ਆ ਪਏ ਜੇ ਸਾਡੇ ਗਲ, ਆ ਪਏ ਜੇ। ਮੈਨੂੰ ਹੱਥ ਨਾ ਲਾ, ਮੈਂ ਤੇਰੇ ਗਲ ਨਹੀਂ ਪੈਂਦਾ। ਧੀ ਦਾ ਕਰਕੇ, ਕੁੜੀ ਕਰਕੇ ਨੂੰ ਹੱਥ ਨਹੀਂ ਲਾਉਂਦਾ ਮੈਂ।
ਘਰ ਆਣ ਕੇ ਗੱਲ ਪਏ।
ਮੈਂ ਬਣਾਈ ਵੀ ਆ ਪਏ ਗੱਲ।
ਆ ਵੇਖੋ ਫੁਕੇ ਕੇ ਹਾਲ ਉਹ ਚਲਾ ਚਲਾ ਬਣਾ ਸਾਰੀ ਓਏ।
ਆ ਪਏ ਗੱਲ, ਆ ਪਏ ਗੱਲ।
ਪਾਣੀ ਲਿਆ, ਪਾਣੀ ਲਿਆ।
ਪਾਣੀ ਪਿਆ, ਲਿਆ ਕੇ ਪਾਣੀ। ਕੋਨੀ ਵੱਢ ਲਈ।
ਉਹ ਤੇਰੀਆਂ ਤਾਂ ਨਿਕਲ ਨਿਕਲ ਕੇ ਗਈਆਂ ਤੇਰੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।